ਸਤਿ ਸ਼੍ਰੀ ਅਕਾਲ ਸਾਰੇ ਨੂੰ, panjab ਪੋਡਕਾਸਟ ਵਿੱਚ ਸਵਾਗਤ ਕਰਦੇ ਹਾਂ। ਸਾਡੇ ਜੁੜ ਜੁੜ ਕੇ ਚੱਲਦਾ ਹੋਰ ਤੋਂ ਪਰਮਾਤਮਾ ਬਹੁਤ ਬਹੁਤ ਤਰੱਕੀਆਂ ਬਖਸ਼ੇ। ਗੱਲ ਕਰਦੇ ਹਾਂ ਅਸੀਂ ਅੱਜ ਜੋ ਕਿ ਅੱਜ ਕੱਲ੍ਹ ਪਤਾ ਹੀ ਹੈ, ਲੋਕ ਆਪਣਾ ਜੋ ਕਿ panjab, ਆਪਣਾ ਪਿੰਡ ਅਤੇ ਆਪਣਾ ਜੋ ਕਿ ਭਾਰਤ ਛੱਡ ਕੇ ਬਾਹਰ ਜਾ ਰਹੇ ਨੇ। ਬਾਹਰ ਜਾ ਕੇ ਉਹ ਦੂਜੇ ਲੋਕਾਂ ਦੇ ਗੁਲਾਮ ਬਣ ਜਾਂਦੇ, ਜੋ ਕਿ ਸਾਡੇ ਤੋਂ ਉੱਨੀ ਸੌ ਸੰਤਾਲੀ ਤੋਂ ਸਾਡੇ ਤੋਂ ਵਿਛੜ ਕੇ ਬਾਹਰ ਗਏ ਹੋਏ ਨੇ। ਅਤੇ ਅਸੀਂ ਜੋ ਕਿ ਆਪਣਾ ਜੋ ਕਿ ਕਾਰੋਬਾਰ, ਕੰਮ ਕਾਰੋਬਾਰ ਅਤੇ ਪਰਿਵਾਰ ਛੱਡ ਕੇ ਬਾਹਰ ਚਲੇ ਜਾਂਦੇ ਹਾਂ। ਕਿਉਂ ਅਸੀਂ? ਕਿਉਂਕਿ ਉੱਥੇ ਅਸੀਂ ਦੇਖਦੇ ਹਾਂ ਕਿ ਪਹਿਲਾਂ ਅਸੀਂ ਉਹ ਬਰਫ਼ ਬਰਫ਼ ਪੈਂਦੀ ਦੇਖਣੀ, ਬਰਫ਼ ਤੁਸੀਂ ਦੇਖਣੀ ਤਾਂ ਮਨਾਲੀ, ਸ਼ਿਮਲੇ, ਕੁੱਲੂ ਜਾਂ ਕਸ਼ਮੀਰ ਦੇਖਿਓ, ਉੱਥੇ ਵੀ ਬਰਫ਼ ਪੈਂਦੀ ਹੈ। ਅਤੇ ਜੇਕਰ ਤੁਸੀਂ ਵਧੀਆ ਇਲਾਕੇ 'ਚ ਘੁੰਮਣ ਜਾਂਦੇ ਤਾਂ ਤੁਸੀਂ ਹੋਰ ਇਲਾਕੇ ਜਾ ਸਕਦੇ ਹੋ, ਉੱਤਰਾਖੰਡ, ਜੰਮੂ ਕਸ਼ਮੀਰ, ਹਿਮਾਚਲ, ਸ਼੍ਰੀਨਗਰ, ਇਹ panjab ਦੇ ਨੇੜੇ ਇਲਾਕੇ ਪੈ ਜਾਂਦੇ ਨੇ। ਤੁਸੀਂ ਰੋਪੜ ਤੋਂ ਵੀ ਜਾ ਸਕਦੇ ਹੋ, ਜਾਂ ਕਿਤੇ ਹੋਰ ਜਾ ਸਕਦੇ ਹੋ। ਕਿਉਂ ਅਸੀਂ ਜੋ ਕਿ ਲੱਖ, ਦੋ ਲੱਖ, ਨੱਬੇ ਅੱਸੀ ਨੱਬੇ ਹਜ਼ਾਰ ਰੁਪਇਆ ਖਰਚ ਕੇ ਬਾਹਰ ਜਾਂਦੇ ਹਾਂ, ਤਾਂ ਤੁਸੀਂ ਟੋਲ ਟੈਕਸ ਕਰਕੇ ਤੁਸੀਂ ਪੰਜ ਛੇ ਜਾਂ ਸੱਠ ਦਸ ਪੰਜ ਪੰਜ ਦਸ ਹਜ਼ਾਰ 'ਚ ਵੀ ਘੁੰਮ ਸਕਦੇ ਹੋ। ਇਸ ਤਰ੍ਹਾਂ ਤੁਹਾਡੀ ਬੱਚਤ ਹੋਵੇਗੀ, ਤੁਹਾਡਾ ਜੋ ਕਿ ਕੰਮ ਕਾਰ ਵੀ ਸੈੱਟ ਹੋ ਜਾਵੇਗਾ। ਬਾਹਰ ਜਾਣ ਨਾਲ ਇਨਸਾਨ ਨੂੰ ਸਿਰਫ ਇਹੀ ਘਾਟਾ ਪੈਂਦਾ ਹੈ ਕਿ ਕਿ ਉਹ ਇੱਕ ਪਤਾ ਆਪਣੇ ਪਰਿਵਾਰ ਤੋਂ ਵਿਛੜ ਗਿਆ ਅਤੇ ਦੂਜਾ ਜੋ ਕਿ ਉੱਥੇ ਜਾ ਕੇ ਕੋਈ ਵੀ ਕੰਮ ਕਾਰ ਨਹੀਂ ਮਿਲਦਾ। ਇੱਕ ਤਾਂ ਉੱਥੇ ਬਰਫ਼ ਬਹੁਤ ਪੈ ਜਾਂਦੀ ਹੈ, ਜੋ ਕਿ ਉੱਥੇ ਹਫ਼ਤਾ ਹਫ਼ਤਾ ਮੌਸਮ ਸਾਫ਼ ਨਹੀਂ ਰਹਿੰਦਾ, ਖਰਾਬ ਹੀ ਰਹਿੰਦਾ। ਸੋ ਇਸ ਤੋਂ ਵਧੀਆ ਜੇਕਰ ਮੈਂ ਇਸ ਬਾਰੇ ਗੱਲ ਨਹੀਂ ਕਹਿ ਸਕਦਾ। ਸੋ ਜੋ ਤੁਹਾਡੀ ਰਾਏ ਹੈ, ਤੁਸੀਂ ਆਪ ਮਨ ਮਰਜ਼ੀ ਕਰੋ। ਅਤੇ ਬਾਕੀ ਇਹ ਸਭ ਪਰਮਾਤਮਾ ਦੀ ਖੇਡ, ਜਿੱਥੇ ਉਸ ਰੱਖਣਾ ਉੱਥੇ ਰੱਖ ਲੈਂਦਾ। ਇਸ ਵਿੱਚ ਇਨਸਾਨ ਕੁਝ ਵੀ ਨਹੀਂ ਕਰ ਸਕਦਾ, ਇਨਸਾਨ ਸਿਰਫ ਸਮਝਾਉਣ ਵਾਲਾ, ਸਮਝਣ ਵਾਲਾ ਦੂਜਾ ਬੰਦਾ ਹੀ ਆਪ ਹੀ ਹੁੰਦਾ। ਅਤੇ ਇਸ ਵਿੱਚ ਸਾਨੂੰ ਕੋਈ ਵੀ ਨਹੀਂ ਇਤਰਾਜ਼, ਕੋਈ ਜਾਵੇ, ਕੋਈ ਬਾਹਰ ਜੋ ਕੋਈ ਜਾਵੇ, ਬਸ ਜਿੱਥੇ ਪਰਮਾਤਮਾ ਰੱਖੇ ਅਤੇ ਸੁਖੀ ਰਹੋ, ਵੱਸਦੇ ਰਹੋ, ਹੱਸਦੇ ਰਹੋ। ਚਾਹੇ ਤੁਸੀਂ panjab ਤੋਂ ਬਿਲੋਂਗ ਕਰੋ, ਚਾਹੇ ਹਰਿਆਣਾ ਜਾਂ ਦਿੱਲੀ, ਚਾਹੇ ਰਾਜਸਥਾਨ, ਚੰਡੀਗੜ੍ਹ, ਜਿੱਥੇ ਮਰਜ਼ੀ ਬਿਲੋਂਗ ਕਰਦੇ ਹੋ, ਜਿੱਥੇ ਤੁਸੀਂ ਰਹਿੰਦੇ ਹੋ ਵਧੀਆ ਠੀਕ ਠਾਕ ਤੁਹਾਡਾ ਉਹੀ ਕਿਉਂਕਿ ਘਰ ਹੈ, ਉਹੀ ਤੁਹਾਡਾ ਦੇਸ਼ ਹੈ, ਉਹੀ ਤੁਹਾਡਾ ਪਰਿਵਾਰ ਹੈ। ਅਤੇ ਇਸ ਨਾਲ ਜੋ ਕਿ ਇੱਕ ਤਾਂ ਅਸੀਂ ਦੇਖਦੇ ਹਾਂ ਕਿ ਇੱਥੇ ਇੱਥੇ ਜੋ ਕਿ ਜੋ ਕਮਾਈ ਵੀ ਵਿੱਚ ਵਾਧਾ ਹੋਵੇਗਾ ਅਤੇ ਇਸ ਨਾਲ ਜੋ ਕਿ ਸਾਡਾ ਕਾਰੋਬਾਰ ਵਿੱਚ ਹੋਵੇਗਾ। ਤੁਸੀਂ ਜੇਕਰ ਬਾਹਰ ਜਾਓਗੇ ਤਾਂ ਬਾਹਰ ਜੋ ਕਿ ਤੁਹਾਨੂੰ ਧੱਕੇ ਖਾਣੇ ਪੈਣਗੇ ਅਤੇ ਬਾਹਰ ਤੁਹਾਨੂੰ ਕੋਈ ਵੀ ਚੀਜ਼ਾਂ ਵਧੀਆ ਖਾਣ ਨੂੰ ਨਹੀਂ ਮਿਲਣਗੀਆਂ ਜਿੱਥੇ ਤੁਸੀਂ ਰਹਿੰਦੇ ਹੋ। ਬਾਕੀ ਪਰਮਾਤਮਾ ਸਭ ਦੇਖਦਾ, ਸੁਣਦਾ, ਕਰਦਾ। ਅਤੇ ਹੁਣ ਇਜਾਜ਼ਤ ਦਿਓ ਜੀ, ਧੰਨਵਾਦ।